ਹਾਂਜੀ।
ਸਾਡੇ ਪਿੰਡ ਦਾ ਬ- ਆਪਣਾ ਬ- ਸੋਗ ਦੀ ਲਹਿਰ ਦੌੜ ਗਈ ਹੈ। ਸਾਡੇ ਪਿੰਡ ਦਾ ਜੋ ਰਣਧੀਰ ਸਿੰਘ ਉਰਫ ਧੀਰਾ, ਪੁੱਤਰ ਕੌਰ ਸਿੰਘ, ਵਾਸੀ ਚੱਕ ਭਾਈ ਕੇ ਦਾ ਰਹਿਣ ਵਾਲਾ ਸੀ, ਜੋ ਬੁਢਲਾਡੇ ਕੰਮ ਆਇਆ ਹੋਇਆ ਸੀ ਆਪਣੇ ਨਿੱਜੀ, ਜਾਂਦੇ ਸਮੇਂ ਗੁਰੂ ਨਾਨਕ ਕਾਲਜ ਦੇ ਛੋਟੇ ਗੇਟ ਕੋਲ ਇੰਨਾ ਦਰਦਨਾਕ ਭਿਆਨਕ ਹਾਦਸਾ ਹੋਇਆ ਕਿ ਗੱਡੀ ਦਰਖਤ ਵਿੱਚ ਵੱਜ ਕੇ ਉਸ ਦਾ ਉੱਪਰਲਾ ਟੀਸੀ ਥੱਲੇ ਟੁੱਟ ਗਈ, ਜੇ ਰਣਧੀਰ ਸਿੰਘ ਧੀਰਾ ਦੀ ਥਾਂ 'ਤੇ ਮੌਤ ਹੋ ਗਈ ਔਰ ਮੁਖਵਿੰਦਰ ਸਿੰਘ ਜੋ ਸਿਵਲ ਹਸਪਤਾਲ 'ਚ ਦਾਖਲ ਹੈ। ਸਾਡੇ ਪਿੰਡ 'ਚ ਪੂਰੀ ਸੋਗ ਦੀ ਲਹਿਰ ਦੌੜ ਗਈ।